ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ, ਜੋ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਕਿਹਾ ਜਾਂਦਾ ਹੈ, ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ। ਹਰ ਐਤਵਾਰ ਇੱਥੇ ਸੰਗਤਾਂ ਜਿਹੜੀਆਂ ਨੇ ਚੁਪਹਿਰਾ ਕੱਟਣ ਆਉਂਦੀਆਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਆਉਂਦੀਆਂ ਨੇ, ਕਿਉਂਕਿ ਦੇਖਿਆ ਜਾਵੇ ਹਰ ਦਿਨ ਜੇ ਸੰਗਤਾਂ ਦੀ ਗਿਣਤੀ ਵਿੱਚ ਵਾਧਾ ਹੀ ਕੀਤਾ ਜਾ ਰਿਹਾ ਹੈ ਤੇ ਸੰਗਤਾਂ ਦਾ ਪਿਆਰ ਹੈ ਜਿਹੜਾ ਵੱਧਦਾ ਹੀ ਜਾ ਰਿਹਾ। ਤੁਹਾਨੂੰ ਤਸਵੀਰਾਂ ਦੇ ਵਿੱਚ ਮੈਂ ਦਿਖਾਉਣਾ ਚਾਹਾਂਗਾ ਕਿ ਜਿਹੜਾ ਚੁਪਹਿਰਾ ਸਾਹਿਬ ਇੱਥੇ ਸ਼ੁਰੂ ਹੋਇਆ ਹੋਇਆ, ਸੰਗਤਾਂ ਜਿਹੜੀਆਂ ਨੇ ਪਾਠ ਦਾ ਨਾਮ ਜਪ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਹੜੀ ਸੰਗਤਾਂ ਨੇ ਬਾਣੀ ਦੇ ਵਿੱਚ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ। ਕਿਉਂਕਿ ਦੇਖਿਆ ਜਾਵੇ ਤਾਂ ਐਤਵਾਰ ਦਾ ਜਿਹੜਾ ਦਿਨ ਹੁੰਦਾ, ਬੜਾ ਹੀ ਵੱਡਾ ਦਿਨ ਮੰਨਿਆ ਜਾਂਦਾ ਹੈ। ਐਤਵਾਰ ਦੇ ਦਿਨ ਸੰਗਤਾਂ ਜਿਹੜੀਆਂ ਚੁਪਹਿਰਾ ਕੱਟਦੀਆਂ ਹੁੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਈ ਸੰਗਤਾਂ ਇੱਥੇ ਪਾਠ ਕਰ ਰਹੀਆਂ ਤੇ ਕਈ ਸੰਗਤਾਂ ਜਿਹੜੀਆਂ ਇੱਥੇ ਪੱਖੀਆਂ ਝੱਲ ਕੇ ਸੇਵਾ ਕਰ ਰਹੀਆਂ ਨੇ। ਇਹ ਜਿਹੜਾ ਪਿਆਰ ਹੈ ਬਾਬਾ ਦੀਪ ਸਿੰਘ ਜੀ ਨੂੰ ਲੈ ਕੇ, ਜਿਹੜਾ ਸੰਗਤਾਂ ਲਈ ਹਮੇਸ਼ਾ ਵੱਧਦਾ ਨਜ਼ਰ ਆਉਂਦਾ ਹੈ। ਤੇ ਕਈ ਲੋਕ ਜਿਹੜੇ ਇੱਥੇ ਪੱਖੀਆਂ ਵੀ ਝੱਲ ਕੇ ਸੇਵਾ ਨਿਭਾਉਂਦੇ ਨੇ, ਕੋਈ ਵੱਖ-ਵੱਖ ਸੇਵਾਵਾਂ ਇੱਥੇ ਕਰਦੇ ਨੇ। ਇਸ ਵਕਤ ਅਸੀਂ ਸ਼ਹੀਦਾਂ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਸੰਗਤਾਂ ਦਾ ਜਿਹੜਾ ਇਕੱਠ ਹੈ ਕਿੰਨਾ ਦਿਖਦਾ ਹੋਇਆ ਨਜ਼ਰ ਆ ਰਿਹਾ ਤੇ ਸੰਗਤਾਂ ਜਿਹੜੀਆਂ ਨੇ ਪਾਠ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਪਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਗਿਣਤੀ ਜਿਹੜੀ ਹਮੇਸ਼ਾ ਹਰ ਵਾਰ ਵੱਧਦੀ ਹੋਈ ਹੀ ਨਜ਼ਰ ਆਉਂਦੀ ਹੈ ਤੇ ਸੰਗਤਾਂ ਜਿਹੜੀਆਂ ਨੇ ਤੇ ਬਾਹਰ ਤੱਕ ਜਿਹੜੀ ਹੈ ਕਿ ਲਾਈਨਾਂ ਲੱਗ ਗਈਆਂ, ਪਰ ਜਿਹੜੀ ਗੁਰਦੁਆਰੇ ਵੱਲੋਂ ਮੈਨੇਜਮੈਂਟ ਕੀਤੀ ਗਈ ਹੈ, ਉੱਤੇ ਤੁਸੀਂ ਦੇਖ ਸਕਦੇ ਹੋ ਕਿ ਧੁੱਪ ਨਾ ਪੈ ਸਕੇ, ਇਹ ਜਗ੍ਹਾ ਚਾਨਣੀਆਂ ਵੀ ਬੰਨੀਆਂ ਹੋਈਆਂ ਕਿ ਸੰਗਤਾਂ ਜਿਹੜੀਆਂ ਨੇ ਧੁੱਪ ਨਾ ਲੱਗ ਸਕੇ। ਤੇ ਹੋਰ ਤੁਹਾਨੂੰ ਦਿਖਾਉਣਾ ਚਾਹਾਂਗਾ, ਇੱਥੇ ਛਬੀਲ ਵੀ ਲਗਾਈ ਗਈ ਹੈ, ਜਲ ਵੀ ਛਕਦੇ ਨੇ ਸੰਗਤਾਂ, ਕਈ ਸੇਵਾ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤੇ ਮੇਨ ਗੱਲ ਇਹ ਹੈ ਕਿ ਜਿਹੜੀ ਸੰਗਤਾਂ ਨੇ ਹਰ ਵਾਰ ਵੱਧਦੀਆਂ ਹੀ ਨਜ਼ਰ ਆਉਂਦੀ ਹੈ। ਬਾਬਾ ਦੀਪ ਸਿੰਘ ਜੀ ਨੂੰ ਲੈ ਕੇ ਸੰਗਤਾਂ ਦਾ ਜਿਹੜਾ ਪਿਆਰ ਹੈ ਹਰ ਵਾਰ ਹੀ ਵੱਧਦਾ ਹੋਇਆ ਨਜ਼ਰ ਆਉਂਦਾ ਹੈ। ਤੇ ਹੋਰ ਵੀ ਜਿਹੜੀ ਸੰਗਤਾਂ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਇੱਥੇ ਛਬੀਲ ਲਗਾ ਰਹੇ ਨੇ, ਬਾਹਰ ਜਿਹੜੀ ਛਬੀਲਾਂ ਵੀ ਲਗਾਈਆਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਜਾਣਦੇ ਹਾਂ ਕਿ ਆਖਿਰ ਇਸ ਦਿਨ ਚੁਪਹਿਰੇ ਦੇ ਦਿਨ ਉਹਨਾਂ ਦਾ ਕੀ ਕਹਿਣਾ ਕਿ ਜਿਹੜੀ ਇੰਨੀ ਸੇਵਾ ਭਾਵਨਾ ਜਿਹੜੀ ਹੈ ਬਾਬਾ ਦੀਪ ਸਿੰਘ ਨੂੰ ਲੈ ਕੇ ਜਿਹੜਾ ਪਿਆਰ ਹਮੇਸ਼ਾ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸ ਵਕਤ ਸਾਡੇ ਨਾਲ ਸੰਗਤਾਂ ਮੌਜੂਦ ਨੇ ਜਿਨ੍ਹਾਂ ਵੱਲੋਂ ਚੁਪਹਿਰੇ ਤੇ ਸੇਵਾ ਲਗਾਈ ਗਈ ਹੈ, ਫ੍ਰੀ ਪਾਣੀ ਦੀ ਸੇਵਾ ਲਗਾਈ ਗਈ, ਕਿਉਂਕਿ ਦੇਖਿਆ ਜਾਵੇ ਗਰਮੀ ਦਾ ਟਾਈਮ ਹੈ ਤੇ ਲੋਕੀ ਜਿਹੜੇ ਨੇ ਦੂਰੋਂ ਦੂਰੋਂ ਆਉਂਦੇ ਨੇ, ਪਿਆਸ ਜਦੋਂ ਲੱਗਦੀ ਹੈ ਤੇ ਉਹਨਾਂ ਵਾਸਤੇ ਫ੍ਰੀ ਸੇਵਾ ਲਗਾਈ ਗਈ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਜਿਹੜਾ ਕਿ ਇੱਥੇ ਸੇਵਾ ਕੀਤੀ ਜਾ ਰਹੀ ਹੈ, ਜਲ ਛਕ ਕੇ ਦਾ ਹੋਕਾ ਦਿੱਤਾ ਜਾ ਰਿਹਾ ਕਿ ਜਿੰਨੀ ਸੰਗਤ ਆ ਰਹੀ ਹੈ ਜਲ ਛਕ ਕੇ ਜਾਓ, ਕਿਉਂਕਿ ਗਰਮੀ ਦਾ ਮੌਸਮ ਹੈ, ਧੁੱਪ ਲੱਗੀ ਹੋਈ ਹੈ। ਤੇ ਦੇਖਿਆ ਜਾਵੇ ਚੁਪਹਿਰੇ ਦਾ ਟਾਈਮ ਜਿਹੜਾ 12 ਤੋਂ 4 ਵਜੇ ਦਾ ਟਾਈਮ ਹੁੰਦਾ ਹੈ ਤੇ 12 ਤੋਂ 4 ਜਿਹੜੀ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਉਸ ਤੋਂ ਬਾਅਦ ਹੀ ਜਿਹੜੀ ਕਿ ਸੰਗਤਾਂ ਵਾਸਤੇ ਜਿਹੜੇ ਕਿ ਫ੍ਰੀ ਸੇਵਾ ਲਗਾਈ ਗਈ ਹੈ ਇੱਥੇ, ਜਿਨ੍ਹਾਂ ਵੱਲੋਂ ਲਗਾਈ ਗਈ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੰਨਾ ਕੁ ਸਮਾਂ ਹੋ ਗਿਆ ਸੇਵਾ ਲਗਾਏ?
ਮਹਾਰਾਜ ਦੀ ਕਿਰਪਾ ਨਾਲ ਸਵਾ ਕੁ ਸਾਲ ਹੋ ਗਿਆ ਬਾਬਾ ਜੀ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਰਹੇ ਆ ਸਾਰੀ ਸੰਗਤਾਂ ਕੋਲ।
ਅੱਛਾ।
ਹਾਂਜੀ।
ਤੇ ਇਹ ਕੀ ਮਨ ਦੇ ਵਿੱਚ ਆਇਆ ਆਖਿਰ, ਕਿਸ ਤਰ੍ਹਾਂ ਕਿ ਮੈਂ ਸੇਵਾ ਲਗਾਵਾਂ, ਕਿਵੇਂ ਮਨ ਚ ਆਇਆ?
ਇਹ ਮਨ ਚ ਨਹੀਂ ਆਉਂਦਾ ਹੁੰਦਾ, ਇਹ ਤੇ ਬਾਬਾ ਜੀ ਦੀ ਮੌਜ ਆ। ਜਿਸ ਤਰ੍ਹਾਂ ਪਹਿਲੇ ਸਟਾਰਟਿੰਗ ਹੋਈ ਸੀ ਕਿ ਜਦੋਂ ਸੰਗਤ ਆਉਣੀ ਸ਼ੁਰੂ ਹੋਈ ਚੁਪਹਿਰਾ ਸਾਹਿਬ ਤੇ ਬਹੁਤ ਜ਼ਿਆਦਾ, ਉਦੋਂ ਐਕਟਿਵਾ ਨਾਲ ਜਾਂ ਮੋਟਰਸਾਈਕਲ ਤੇ ਇੱਕ ਦੋ ਸੰਗਤਾਂ ਬਿਠਾਣੀਆਂ ਤੇ ਛੱਡ ਕੇ ਆਣੀਆਂ। ਉਦੋਂ ਮਨ 'ਚ ਲੱਗਾ, ਯਾਰ, ਐਕਟਿਵਾ ਨਾਲੋਂ ਚੰਗਾ ਜਿਸ ਤਰ੍ਹਾਂ ਹੋਰ ਬਾਬਾ ਜੀ ਕਿਰਪਾ ਕਰਨ, ਆਪਾਂ ਇੱਕ ਆਟੋ ਸ਼ੁਰੂ ਕਰ ਲਈਏ। ਉਦੋਂ ਫਿਰ ਇੱਕ ਆਟੋ ਸ਼ੁਰੂ ਹੋਇਆ। ਇੱਕ ਆਟੋ ਦੇ ਨਾਲ ਫਿਰ ਹੌਲੀ ਹੌਲੀ ਬਾਬੇ ਕਿਰਪਾ 2, 3, 4, 5, 6, ਅੱਜ ਦਾ ਬਾਬੇ ਕਿਰਪਾ 10 ਆਟੋ ਤੱਕ ਫ੍ਰੀ ਸੇਵਾ ਦੀ ਗੱਡੀਆਂ ਲੱਗੀਆਂ। ਇਹ ਸਵੇਰੇ ਸਾਰੇ ਸੇਵਾਦਾਰ ਸਵੇਰੇ 6:30, 7 ਵਜੇ ਤੱਕ ਇੱਥੇ ਪਹੁੰਚ ਜਾਂਦੇ ਨੇ ਤੇ ਇਹ ਫਿਰ ਮੁੜ ਕੇ 2:30, 3 ਵਜੇ ਤੱਕ ਇੱਥੇ ਰਹਿੰਦੇ ਨੇ। ਸੰਗਤਾਂ ਦੀ ਫ੍ਰੀ ਸੇਵਾ ਇੱਥੋਂ ਲੈ ਕੇ ਤੇ ਸ਼ਹੀਦਾਂ ਸਾਹਿਬ ਤੱਕ ਬਿਲਕੁਲ ਫ੍ਰੀ ਸੇਵਾ ਸੰਗਤ ਨੂੰ ਛੱਡ ਕੇ ਆਉਂਦੇ ਨੇ।
ਕਿੰਨਾ ਕੁ ਸਮਾਂ ਹੋ ਗਿਆ ਗੁਰੂ ਘਰ ਨਾਲ ਜੁੜੇ ਹੋਏ? ਬਾਬਾ ਦੀਪ ਸਿੰਘ ਦੇ ਦਰ ਨਾਲ ਕਿੰਨਾ ਸਮਾਂ ਹੋ ਗਿਆ?
ਜਦੋਂ ਦੀ ਹੋਸ਼ ਸੰਭਾਲੀ ਹੈ, ਬਾਬਾ ਜੀ ਦੇ ਨਾਲ, ਬਾਬਾ ਜੀ ਆਪਣੇ ਚਰਨਾਂ ਨਾਲ ਲਾ ਲਾ ਕੇ ਰੱਖਿਆ ਹੈ।
ਬਦਲਾਵ ਕੀ ਆਂਦਾ ਜ਼ਿੰਦਗੀ ਦੇ ਵਿੱਚ ਜਦ ਅਸੀਂ ਰੱਬ ਦਾ ਨਾਮ ਲੈਂਦੇ ਆ, ਬਾਬਾ ਦੀਪ ਸਿੰਘ ਦੇ ਨਾਲ ਜੁੜ ਜਾਂਦੇ ਆ, ਬਾਣੀ ਦੇ ਨਾਲ ਜੁੜ ਜਾਂਦੇ ਆ, ਕੀ ਬਦਲਾਵ ਆਂਦਾ ਜ਼ਿੰਦਗੀ 'ਚ?
2-4 ਦਿਨ ਪਹਿਲੇ ਮੈਨੂੰ ਕਿਸੇ ਨੇ ਗੱਲ ਕੀਤੀ ਕਿ ਅਸੀਂ ਪਹਿਲੇ ਛੋਟੇ ਸੀ, ਸਾਡੇ ਮਾਂ ਪਿਓ ਨੇ ਸਾਨੂੰ ਪਾਲਿਆ ਪੋਸਿਆ, ਹੁਣ ਅਸੀਂ ਵੱਡੇ ਹੋ ਗਏ, ਹੁਣ ਅਸੀਂ ਆਪਣੇ ਬੱਚਿਆਂ ਨੂੰ ਪਾਲਦੇ ਪੋਸਦੇ ਪਏ ਆ। ਆਉਣ ਵਾਲੇ ਟਾਈਮ 'ਚ ਬੱਚਿਆਂ ਨੇ ਵੱਡੇ ਹੋਣਾ ਤੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਇਸੇ ਤਰੀਕੇ ਨਾਲ ਜਿਹੜਾ ਜ਼ਿੰਦਗੀ ਦਾ ਚੱਕਰ ਆ ਜਾਂ ਚੱਕਰ ਵੀ ਜੋ ਵੀ ਹੁੰਦਾ, ਉਹ ਚੱਲਦਾ ਰਹਿਣਾ ਤੇ ਖਤਮ ਹੁੰਦਾ ਰਹਿਣਾ ਤੇ ਨਵਾਂ ਆਉਂਦਾ। ਪਰ ਮੇਨ ਮਕਸਦ ਸਾਡਾ ਹੈਗਾ ਕਿ ਬਾਣੀ ਦੇ ਨਾਲ ਜੁੜਿਆ ਜਾਵੇ, ਪਰਮਾਤਮਾ ਦੇ ਸਿਮਰਨ ਨਾਲ ਜੁੜਿਆ ਜਾਵੇ, ਸੰਗਤਾਂ ਦੀ ਸੇਵਾ ਦੇ ਨਾਲ ਜੁੜਿਆ ਜਾਵੇ, ਤਾਂ ਕਿ ਮਹਾਰਾਜ ਕਿਰਪਾ ਕਰੀ ਰੱਖਣ ਕਿ ਇਹ ਜਨਮ ਮਰਨ ਦੇ ਚੱਕਰ 'ਚ ਨਾ ਪਿਆ ਜਾਵੇ। ਤੇ ਵੱਧ ਤੋਂ ਵੱਧ ਜਿੰਨੀ ਸੰਗਤ ਦੀ ਸੇਵਾ ਹੋ ਸਕਦੀ ਆ ਜਾਂ ਜਿੰਨਾ ਤੁਸੀਂ, ਇਹ ਇੱਕ ਸ਼ੁਰੂਆਤ ਹੈ। ਜਦੋਂ ਬੰਦਾ ਸੇਵਾ ਵਾਲੇ ਇਹਦੇ ਵਿੱਚ ਪੈਂਦਾ ਨਾ ਕਿ ਸੇਵਾ ਕਰਨੀ ਹੈ, ਉਸ ਤੋਂ ਬਾਅਦ ਉਹਦੇ ਮਨ ਵਿੱਚ ਆਪਣੇ ਆਪ ਹੌਲੀ ਹੌਲੀ ਉਹਦੇ ਵਿਚਾਰ ਬਦਲਣੇ ਸ਼ੁਰੂ ਹੋ ਜਾਂਦੇ ਆ। ਇਹ ਮੈਂ ਨਹੀਂ ਕਹਿੰਦਾ, ਇਹ ਜਿਹੜੀ ਸੰਗਤਾਂ ਆਉਂਦੀਆਂ ਉਹਨਾਂ ਨੇ ਆਪਣੇ ਹੱਡ ਬੀਤੇ ਕਈ ਦੱਸਦੇ ਤੇ ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜੀ। ਇਹੀ ਬਦਲਾਅ ਆਉਂਦਾ ਕਿ ਬਸ ਅਸੀਂ ਕਹਿੰਦੇ ਸੇਵਾ ਨਾਲ ਕੀ ਬਦਲਾਅ ਆਉਂਦਾ, ਇਹੀ ਆਉਂਦਾ।
ਦੇਖਿਆ ਜਾਵੇ, ਮੈਂ ਇਹ ਦੇਖ ਰਿਹਾ ਕਿ ਬਾਬਾ ਜੀ ਦਾ ਨਾਲ ਪਿਆਰ ਸੰਗਤਾਂ ਦਾ ਵੱਧਦਾ ਹੀ ਜਾ ਰਿਹਾ ਦਿਨ ਬ ਦਿਨ।
ਬਿਲਕੁਲ ਜੀ, ਬਿਲਕੁਲ। ਅੱਗੇ ਹਰ ਐਤਵਾਰ ਅਸੀਂ ਦੇਖੀਦਾ, ਐਵੇਂ ਲੱਗਦਾ ਕਿ ਹਰ ਐਤਵਾਰ ਸੰਗਤ ਅੱਗੇ ਨਾਲੋਂ ਵੱਧਦੀ ਗਈ ਹੈ। ਹਰ ਐਤਵਾਰ ਇਸ ਤਰ੍ਹਾਂ ਲੱਗਦਾ ਕਿ ਯਾਰ ਅੱਗੇ ਨਾਲੋਂ ਸੰਗਤ ਇਸ ਤਰ੍ਹਾਂ ਲੱਗਦਾ ਹੋਰ ਵੱਧ ਗਈ ਸੰਗਤ, ਅੱਗੇ ਨਾਲੋਂ ਹੋਰ ਵੱਧ ਗਈ, ਹੋਰ ਵੱਧ ਗਈ। ਇਸ ਤਰ੍ਹਾਂ ਬਾਬਾ ਜੀ ਸੰਗਤਾਂ ਦੀਆਂ ਝੋਲੀਆਂ ਭਰੀ ਜਾ ਰਹੇ ਨੇ ਤੇ ਸੰਗਤਾਂ ਇੱਥੇ ਆ ਕੇ ਬਾਬਾ ਜੀ ਅੱਗੇ ਝੋਲੀ ਅੱਡਦੀਆਂ ਤੇ ਉਹ ਝੋਲੀਆਂ ਭਰਾਈ ਜਾ ਰਹੀਆਂ।
ਵੈਸੇ ਦੇਖਿਆ ਜਾਵੇ ਤੇ ਇੰਡੀਆ ਦੇ ਵਿੱਚ ਕਿਹਾ ਜਾਂਦਾ ਕਿ ਪੰਜਾਬ ਨਸ਼ੇ ਦੇ ਵਿੱਚ ਵੜਦਾ ਜਾ ਰਿਹਾ, ਪਰ ਪੰਜਾਬ ਇੱਕ ਪਾਸੇ ਬਾਣੀ ਦੇ ਵੱਲ ਵੀ ਵੜਦਾ ਜਾ ਰਿਹਾ, ਉਸ ਵੱਲ ਨਹੀਂ ਪੂਰੀ ਦੁਨੀਆ ਧਿਆਨ ਦਿੰਦੀ। ਜਿੱਦਾਂ ਕਿ ਅੱਜ ਤੁਸੀਂ ਦੇਖ ਸਕਦੇ ਹੋ ਚੁਪਹਿਰੇ ਤੇ ਕਿੰਨਾ ਇਕੱਠ ਆਇਆ ਹੋਇਆ, ਬਾਬਾ ਜੀ ਨੂੰ ਨਾਮ ਜਪਣ ਲਈ ਆਇਆ ਹੋਇਆ ਹੈ ਨਾ, ਕਿ ਇਹ ਵੀ ਇੱਕ ਵੱਖਰੀ ਦਿੱਖ ਹੈ ਪੰਜਾਬ ਦੀ।
ਬਿਲਕੁਲ ਜੀ, ਬਿਲਕੁਲ। ਹੁਣ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਸੰਗਤ ਆਈ ਹੈ। ਉਹ ਆ ਕੇ ਇੱਥੇ ਚੁਪਹਿਰੇ ਸਾਹਿਬ ਦੇ ਨਾਲ ਜੁੜ ਕੇ ਬਾਣੀ ਪੜ੍ਹਦੀ ਹੈ, ਜਪਜੀ ਸਾਹਿਬ, ਚੌਪਈ ਸਾਹਿਬ, ਸੁਖਮਨੀ ਸਾਹਿਬ, ਵਾਹਿਗੁਰੂ ਸਿਮਰਨ, ਸੰਗਤਾਂ ਦੇ ਨਾਲ ਸਾਰਿਆਂ ਨੇ ਆਪਸ ਚ ਰਲ ਕੇ ਬੈਠਦੇ ਨੇ। ਪਰ ਫਿਰ ਦੂਜੇ ਪਾਸੇ ਜੇ ਨਿੰਦਕਾਂ ਵੱਲ ਝਾਤੀ ਮਾਰ ਰਹੇ ਆ, ਉਹ ਕਹਿੰਦੇ ਇਸ ਤਰ੍ਹਾਂ ਕਿਉਂ ਹੁੰਦਾ ਪਿਆ? ਉਹ ਆਪਣਾ ਫੇਮ ਭਾਲਣ ਵਾਸਤੇ ਕੋਈ ਨਾ ਕੋਈ ਹੋਰ ਚੱਕਰ ਵਿੱਚ ਤੁਰੀ ਜਾਂਦੇ ਪਏ ਆ। ਇਹ ਸੰਸਾਰ ਇਦਾਂ ਹੀ ਚੱਲਦਾ ਰਹਿਣਾ। ਇਹ ਤੇ ਗੁਰੂ ਨਾਨਕ ਸਾਹਿਬ ਵੇਲੇ ਵੀ ਇਸ ਤਰ੍ਹਾਂ ਹੁੰਦਾ ਆ, ਹੁਣ ਵੀ ਚੱਲਦਾ ਰਹਿਣਾ, ਆਉਣ ਵਾਲੇ ਟਾਈਮ 'ਚ ਵੀ ਇਦਾਂ ਹੀ ਚੱਲਦਾ ਰਹਿਣਾ। ਬਸ ਹਰ ਕੋਈ ਬੰਦਾ ਆਪਣਾ ਆਪਣਾ ਕਰਮ ਕਰੀ ਜਾਵੇ, ਸਤਿਨਾਮ ਵਾਹਿਗੁਰੂ ਕਰੀ ਜਾਵੇ, ਜਿੰਨੀ ਸੇਵਾ ਹੁੰਦੀ, ਜਿੰਨਾ ਪਿਆਰ ਮਹਾਰਾਜ ਦੇ ਨਾਲ ਲੱਗਦਾ ਰਹੇ, ਅੰਮ੍ਰਿਤ ਵੇਲੇ ਜਾ ਬਾਬਾ ਜੀ ਜਾਗਣਾ ਵੀ ਬਖਸ਼ਣ ਸਾਰਿਆਂ ਨੂੰ। ਬਸ ਇਹੀ ਹੈ ਕਿ ਮਹਾਰਾਜ ਚੜ੍ਹਦੀ ਕਲਾ ਰੱਖਣ ਤੇ ਸੇਵਾ ਲੈਂਦੇ ਰਹਿਣ ਸਾਰਿਆਂ ਨੂੰ। ਇਹ ਸਾਰੇ ਵੀਰ ਆਪ ਜੀ ਜਿੰਨੇ ਦੇਖ ਰਹੇ ਹੋ, ਇਹ ਸਾਰੇ ਨਿਸ਼ਕਾਮ ਸੇਵਾਦਾਰ ਹੈਗੇ ਨੇ ਤੇ ਸਵੇਰੇ ਆਉਂਦੇ ਆ ਤੇ ਸ਼ਾਮ ਤੱਕ ਇਹਨਾਂ ਨੇ ਇੱਥੇ ਸੇਵਾ ਸਾਰੇ ਰਲ ਕੇ ਕਰਦੇ ਹਰ ਐਤਵਾਰ ਦੇ ਐਤਵਾਰ।
ਜੀ, ਹੋਰ ਵੀ ਸੇਵਾਦਾਰ ਮੌਜੂਦ ਨੇ, ਗੱਲ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਹਿਣਾ ਚਾਹੋਗੇ ਕਿ ਸੇਵਾ ਤੁਹਾਡੇ ਵੱਲੋਂ ਲਗਾਈ ਗਈ ਹੈ, ਬਾਬਾ ਦੀਪ ਸਿੰਘ ਦੇ ਨਾਲ ਸੰਗਤਾਂ ਆ ਰਹੀਆਂ, ਸੇਵਾ ਕਰ ਰਹੇ, ਕਿੱਦਾਂ ਦਾ ਆਨੰਦ ਲੱਗ ਰਿਹਾ?
ਵਾਹਿਗੁਰੂ ਜੀ ਫਤਿਹ ਜੀ। ਮੈਂ ਨਾ ਬਾਬਾ ਜੀ ਕੋਈ ਗੱਲ ਕਰਨ ਵਾਲੀ ਨਹੀਂ, ਇਹ ਤੇ ਜਿਸ ਤਰ੍ਹਾਂ ਲਾਗੇ ਸੋਈਓ ਜਾਣੇ, ਬਸ ਉਸੇ ਦੀ ਕਿਰਪਾ ਬਾਬਾ ਦੀਪ ਸਿੰਘ ਦੀ ਇੰਨੀ ਆ ਤੇ ਮੈਂ ਸ਼ੁਰੂ ਤੋਂ ਹੀ ਉਹਦੇ ਨਾਲ ਹੀ ਜੁੜਿਆ, ਬਾਬਾ ਜੀ ਨੇ ਸਾਡੀ ਬਾਂਹ ਫੜੀ ਆ। ਅਸੀਂ ਪਹਿਲਾਂ ਦੇਖਦੇ ਸੀ ਵਾਹਿਗੁਰੂ ਜੀ ਵੀ ਪਹਿਲਾਂ ਇੱਥੇ ਸੰਗਤ ਬਿਲਕੁਲ ਥੋੜ੍ਹੀ, ਛੋਟਾ ਦਰਬਾਰ ਸੀ, ਥੋੜ੍ਹੀ ਥੋੜ੍ਹੀ ਸੰਗਤ ਸੀ। ਸਾਡੀ ਉੱਥੇ ਜੋੜਿਆਂ ਦੀ ਸੇਵਾ ਸੀ। ਪਹਿਲੋਂ ਹੁੰਦਾ ਵੀ ਇਹਨੂੰ ਆਪਾਂ ਫੜ ਲੈਣਾ ਭਰਾ ਨੂੰ ਵੀ ਆਹ ਸੇਵਾ ਕਰ ਲਓ ਤੇ ਸੇਵਾ ਕਰ ਲਓ। ਹੁਣ ਵਾਰੀ ਨਹੀਂ ਆ ਰਹੀ ਇੰਨੀ ਸੇਵਾ ਜੋੜਿਆਂ ਦੀ। ਐਡੀ ਕਿਰਪਾ ਗੁਰੂ ਪਾਤਸ਼ਾਹ ਦੀ, ਭਾਈ ਸੰਗਤ ਕਿੱਥੋਂ ਕਿੱਥੋਂ ਆ ਗਈ।
ਵੈਸੇ ਮੈਂ ਉਹੀ ਵੇਖਣ ਡਿਆ ਕਿ ਤੁਸੀਂ ਸੇਵਾ ਕਰ ਰਹੇ ਹੋ, ਸੰਗਤਾਂ ਆਈ ਜਾ ਰਹੀਆਂ ਵਾ, ਸੇਵਾ ਆਪੇ ਨਿਭਾ ਰਹੀਆਂ ਨੇ।
ਹਾਂਜੀ, ਹਾਂਜੀ, ਮੈਂ ਨਾ ਬੜੀ ਕਿਰਪਾ, ਮਹਾਰਾਜ ਆਪੇ ਧੰਦੇ ਲਾ ਦਿੰਦਾ ਜੀ। ਉਸ ਮੱਤ ਬਖਸ਼ਣ ਵਾਲਾ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ, ਜਿਹੜਾ ਉਹਦੇ ਲੜ ਲਾਏ ਤਾਂ ਕਿਸੇ ਚੀਜ਼ ਦਾ ਘਾਟਾ ਨਹੀਂ। ਮੈਂ ਆਪਣਾ ਖੁਦ ਦੱਸਦਾ ਤੁਹਾਨੂੰ, ਮੈਂ ਸਿਰਫ ਜ਼ੀਰੋ ਲੈਵਲ ਤੋਂ ਉੱਠ ਕੇ ਬਾਬੇ ਨੇ ਮੈਨੂੰ ਉਠਾਇਆ। ਬਾਬੇ ਦੀ ਕਿਰਪਾ ਹੈ, ਉਹਨੇ ਬੜਾ ਕੁਝ ਦਿੱਤਾ ਬਾਬਾ। ਇੰਨੀ ਕੁ ਕਿਰਪਾ ਹੈ ਕਿ ਮੈਂ ਇਹਨੂੰ ਕਹਾਂ
ਰੱਬ ਦੇ ਨਾਮ 'ਚ ਕਿਰਪਾ।
ਇਹਦੇ ਨਾਲ ਦੇ ਬਾਬਾ ਜੀ। ਇਹ ਸਿਰਫ ਮੈਨੂੰ ਹੀ ਪਤਾ ਵਾ ਜੋ ਆਪਾਂ ਇੱਥੋਂ ਪਾਇਆ, ਆਪਾਂ ਨੂੰ ਕਿਸੇ ਬਾਰੇ ਨਹੀਂ ਕੋਈ ਪਤਾ। ਮੈਂ ਖੁਦ ਜਾਣਦਾ ਵੀ ਮੇਰੇ ਜੋ ਇਹਨਾਂ ਦੀ ਬਦੌਲਤ ਹੀ ਮੈਂ ਖੜ੍ਹਾ ਇੱਥੇ। ਐਸੀ ਕਿਰਪਾ ਮਹਾਰਾਜ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ? ਜਿਹੜਾ ਯੂਥ ਆ, ਦੇਖਿਆ ਜਾਵੇ ਸ਼ਨੀ ਐਤਵਾਰ ਲੋਕੀ, ਚਲੋ ਕਈ ਸੰਗਤਾਂ ਆ ਰਹੀਆਂ ਨੇ, ਪਰ ਹਾਲੇ ਕਈ ਵੀ ਨੇ ਜਿਹੜੇ ਘਰ ਰੈਸਟ ਕਰਦੀਆਂ ਨੇ, ਆਨੰਦ ਮਤਲਬ ਕਿ ਆਰਾਮ ਕਰਦੇ ਨੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿੰਨਾ ਆਰਾਮ ਬਾਬਾ ਜੀ ਦੀ ਬਾਣੀ ਨਾਲ ਜੁੜਨ ਨਾਲ ਤੇ ਉੱਦਾਂ ਘਰ ਦਾ ਕਿੰਨਾ ਕੁ ਫਰਕ ਹੈ?
ਦੇਖੋ ਵੀਰ ਜੀ, ਜਿਹੜਾ ਤੇ ਘਰ ਬੈਠਾ ਵਾ ਉਹਨੂੰ ਕੁਛ ਨਹੀਂ ਖੜਾ, ਜਿਹੜਾ ਬਾਬੇ ਦੇ ਲੜ ਲੱਗਿਆ ਉਹ ਕੋਲੋਂ ਲੈ ਕੇ ਜਾਏਗਾ। ਜੇ ਆਪਾਂ ਆਪਣੇ ਮਾਂ ਪਿਓ ਕੋਲ ਆਵਾਂਗੇ, ਮਾਂ ਪਿਓ ਨੂੰ ਫਿਕਰ ਆ ਵੀ ਆਪਾਂ ਇਹ ਬੱਚੇ ਨੂੰ ਕੀ ਦੇਣਾ, ਕੀ ਨਹੀਂ ਦੇਣਾ। ਠੀਕ ਹੈ ਜੀ। ਤੇ ਬਾਕੀ ਇਹਦੇ ਦਰ ਤੇ ਆਵਾਂਗੇ, ਕਿਸੇ ਚੀਜ਼ ਦਾ ਘਾਟਾ ਨਹੀਂ, ਕਿਸੇ ਗੱਲ ਦਾ ਘਾਟਾ ਨਹੀਂ। ਹਾਂ, ਆਪਾਂ ਇਹ ਕਹਾਂਗੇ।
ਜੀ, ਧੰਨਵਾਦ। ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਹੈ, ਸੰਗਤਾਂ ਜਿਹੜੀਆਂ ਨੇ ਕਿ ਸੇਵਾ ਕਰ ਰਹੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਲੋਕ ਨੇ, ਛੋਟੇ ਛੋਟੇ ਬੱਚੇ ਵੀ ਜਿਹੜੇ ਸੇਵਾ ਕਰ ਰਹੇ ਨੇ ਤੇ ਨਿੱਕੇ ਜਿਹੇ ਬੱਚਿਆਂ ਦਾ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੱਚਿਆਂ ਨੂੰ ਜੇ ਅਸੀਂ ਹੁਣੇ ਹੀ ਛੋਟੀ ਉਮਰੇ 'ਚ ਦੱਸਾਂਗੇ ਸੇਵਾ ਬਾਰੇ ਤੇ ਤਾਂ ਹੀ ਅੱਗੇ ਵਧਣਗੇ ਤੇ ਅੱਗੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨਗੇ, ਘਰਦਿਆਂ ਦਾ ਨਾਮ ਰੋਸ਼ਨ ਕਰਨਗੇ, ਕੌਮ ਦਾ ਨਾਮ ਰੋਸ਼ਨ ਕਰਨਗੇ। ਤੁਸੀਂ ਵੇਖ ਸਕਦੇ ਹੋ ਕਿ ਨਿੱਕਾ ਜਿਹਾ ਛੋਟਾ ਸਰਦਾਰ ਹੈ, ਬੱਚਾ ਜਿਹੜਾ ਸੇਵਾ ਕਰ ਰਿਹਾ ਹੈ। ਕਿ ਦੇਖਿਆ ਜਾਵੇ ਤਾਂ ਇੱਕ ਗੱਲ ਕਰ ਲੈਂਦੇ ਹਾਂ। ਬੇਟਾ ਇੱਧਰ, ਕੀ ਨਾਮ ਹੈ ਤੁਹਾਡਾ?
ਹਰਫਤਿਹ ਸਿੰਘ।
ਕੀ ਕਰ ਰਹੇ ਹੋ, ਸੇਵਾ ਕਰ ਰਹੇ ਹੋ?
ਯੈਸ।
ਵਧੀਆ ਲੱਗਦਾ ਸੇਵਾ ਕਰਕੇ?
ਯੈਸ।
ਕਿਹਨੇ ਦੱਸਿਆ ਸੇਵਾ ਕਰਨੀ ਦਾ, ਕਿੱਦਾਂ, ਕਿਹਨੇ ਦੱਸਿਆ ਤੁਹਾਨੂੰ?
ਮੇਰੇ ਪਾਪਾ।
ਕੀ ਕਹਿੰਦੇ ਪਾਪਾ, ਕੀ ਕਹਿੰਦੇ?
ਸੇਵਾ ਕਰਨੀ ਬੜੀ ਚੰਗੀ ਹੁੰਦੀ ਹੈ।
ਅੱਛਾ, ਬਾਬਾ ਦੀਪ ਸਿੰਘ ਨੂੰ ਮੰਨਦੇ ਹੋ?
ਹਾਂਜੀ।
ਕਿੰਨਾ ਕੁ ਵਧੀਆ ਲੱਗਦਾ ਬਾਬਾ ਜੀ ਦਾ ਨਾਮ ਲੈਣਾ?
ਬੜਾ ਵਧੀਆ।
ਬਹੁਤ ਵਧੀਆ ਲੱਗਦਾ?
ਹਾਂਜੀ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਸੈਕੰਡ।
ਸੈਕੰਡ ਕਲਾਸ ਚ। ਏਜ ਕੀ ਹੈ ਤੁਹਾਡੀ?
ਮੇਰੀ 7 8।
7। ਤੇ ਬਾਬਾ ਜੀ ਦਾ ਨਾਮ ਜਪਣ ਦਾ ਵਧੀਆ ਮਜ਼ਾ ਲੱਗਦਾ?
ਯੈਸ।
ਕੀ ਕਹਿਣਾ ਚਾਹੋਗੇ ਜੇ ਲੋਕੀ ਦੇਖ ਰਹੇ ਤੁਹਾਨੂੰ ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗਾ ਕਿ ਤੁਸੀਂ ਆਇਆ ਕਰੋ, ਆਪਣੀ ਸਾਡੀ ਮਿਹਨਤ ਬੜੀ ਬੇਕਾਰ ਨਹੀਂ ਜਾਣੀ ਚਾਹੀਦੀ ਕਿ ਸਾਰੇ ਗੁਰਦੁਆਰੇ ਆਇਆ ਕਰੋ। ਬਹੁਤ ਗਰਮੀ ਵੀ ਹੋ ਰਹੀ ਹੈ, ਜਲ ਛਕਿਆ ਕਰੋ ਤੇ ਨਾਲ ਆਇਆ ਕਰੋ ਗੁਰਦੁਆਰੇ ਮੱਥਾ ਟੇਕਣ।
ਜੀ, ਤੁਸੀਂ ਦੇਖਿਆ ਇਹ ਛੋਟੇ ਬੱਚੇ ਵੀ ਕਿੰਨਾ ਵਧੀਆ ਲੱਗ ਰਿਹਾ ਕਿ ਬੋਲ ਰਹੇ ਨੇ ਨਾਮ ਜਪੋ ਤੇ ਆਇਆ ਕਰੋ, ਸੇਵਾ ਕਰਿਆ ਕਰੋ, ਕਿਉਂਕਿ ਦੇਖੋ ਨਿੱਕੇ ਜਿਹੇ ਹੀ ਬੱਚੇ ਜਿਹੜੇ ਆ ਅੱਜ ਮੈਸੇਜ ਦੇ ਰਹੇ ਨੇ ਵੱਡਿਆਂ ਨੂੰ ਕਿ ਤੁਸੀਂ ਨਾਮ ਜਪੋ। ਇਹ ਕਿੰਨੀ ਵਧੀਆ ਗੱਲ ਹੈ ਕਿ ਜਿਹੜਾ ਇੱਕ ਪਾਸੇ ਲੋਕੀ ਕਹਿੰਦੇ ਪੰਜਾਬ ਨਸ਼ਿਆਂ 'ਚ ਵੜਦਾ ਜਾ ਰਿਹਾ, ਪਰ ਇੱਕ ਪਾਸੇ ਛੋਟੇ ਛੋਟੇ ਬੱਚੇ ਨੇ ਜਿਹੜੇ ਇੱਥੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ। ਤੁਸੀਂ ਹਾਲੇ ਵੀ ਦੇਖ ਸਕਦੇ ਹੋ ਕਿ ਉਹ ਸੇਵਾ ਕਰ ਰਿਹਾ ਬੱਚਾ ਨਿੱਕਾ ਜਿਹਾ, ਬੱਚੇ ਭੱਜ ਭੱਜ ਕੇ ਜਿਹੜਾ ਜਲ ਛਕਾ ਰਿਹਾ ਲੋਕਾਂ ਨੂੰ। ਕਿੰਨੀ ਪੁੰਨ ਦਾ ਕੰਮ ਹੈ, ਕਿੰਨੇ ਵਧੀਆ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਭੱਜ ਕੇ ਜਿਹੜਾ ਕਿ ਸੇਵਾ ਕਰਦਾ ਹੈ ਛੋਟਾ ਬੱਚਾ ਜਿਹੜਾ ਨਜ਼ਰ ਆ ਰਿਹਾ। ਤੇ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਲੋਕੀ ਨੇ ਇਸ ਤਰ੍ਹਾਂ ਹੀ ਆਪਣੇ ਬੱਚਿਆਂ ਨੂੰ ਜਿਹੜਾ ਕਿ ਦੱਸਣਗੇ ਗੁਰੂ ਬਾਰੇ, ਬਾਣੀਆਂ ਜੋੜਨਗੇ ਕਿ ਇਹ ਬੱਚੇ ਜਿਹੜੇ ਨੇ ਅੱਗੇ ਵਧੀਆ ਨਿਕਲਣ, ਨਾਮ ਰੋਸ਼ਨ ਕਰਨ ਆਪਣੇ ਮਾਂ ਪਿਓ ਦਾ ਤੇ ਕੌਮ ਦਾ ਵੀ ਨਾਮ ਰੋਸ਼ਨ ਕਰੇ। ਤੇ ਇਹ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਚੁਪਹਿਰਾ ਸਾਹਿਬ ਦੀਆਂ, ਜਿੱਥੇ ਕਿ ਸੰਗਤਾਂ ਜਿਹੜੀਆਂ ਨੇ ਸੇਵਾ ਪਾਠ ਕਰਕੇ ਵੀ ਆਨੰਦ ਮਾਣਦੀਆਂ ਨੇ ਅਤੇ ਸੇਵਾ ਕਰਕੇ ਵੀ ਆਨੰਦ ਮਾਣਦੀਆਂ ਨੇ। ਮੈਨੂੰ ਦਿਓ ਇਜਾਜ਼ਤ, ਵਰਸ਼ਿਪ ਸਿੰਘ ਕੰਵਲ, BHP news Punjabi, Amritsar.